ਅੱਜ ਪੰਜਾਬ ਦੇ ਵਿੱਚ ਤਕਰੀਬਨ ਡੇਢ ਲੱਖ ਕਿਸਾਨ ਇਹਜ ਹੈ ਜਿਨ੍ਹਾਂ ਵਿਚਾਰਿਆਂ ਕੋਲੇ ਅ ਬਿਜਲੀ ਕਨੈਕਸ਼ਨ ਹੈ ਨਹੀਂ ਜਾਂ ਤਾਂ ਉਹ ਗਵਾਂਢੀ ਤੋਂ ਪਾਣੀ ਮੋਲ ਲੈਂਦੇ ਨੇ ਤੇ ਜਾਂ ਉਹਨਾਂ ਨੂੰ ਜਨਰੇਟਰ ਤੇ ਉੱਪਰ ਆਪਦੀ ਖੇਤ ਦੀ ਸਿੰਚਾਈ ਜਿਹੜੀ ਉਹ ਕਰਨੀ ਪੈਂਦੀ ਹੈ ਸੋ ਉਸੇ ਮਕਸਦ ਦੇ ਨਾਲ ਸਾਡਾ ਮਹਿਕਮਾ ਜਿਹੜਾ ਨਿਊ ਰੀਨਿਊਏਬਲ એનર્ਜੀ ਪੇਡਾ ਕਹਿੰਦੇ ਜਿਹਨੂੰ ਆਪਾਂ ਉਹ 20 ਹਜ਼ਾਰ ਸੋਲਰ ਪੰਪ ਸੈੱਟ ਹੈ ਜਿਹੜਾ ਖੇਤੀ ਵਾਸਤੇ ਉਹ ਅਸੀਂ ਦੇਣ ਜਾ ਰਹੇ ਹਾਂ ਸੋਮਵਾਰ ਤੋਂ ਇਹਦਾ ਪੋਰਟਲ ਜਿਹੜਾ ਉਹ ਖੁੱਲ ਜੇਗਾ ਔਰ ਇਹਦੇ ਵਿੱਚ 60% ਸਬਸਿਡੀ ਜਿਹੜੀ ਉਹ ਸਰਕਾਰ ਵੱਲੋਂ ਪਾਈ ਜਾਏਗੀ ਔਰ ਬਹੁਤ ਵੱਡਾ ਲਾਹੇ ਜਿਹੜਾ ਉਹ ਉਹਨਾਂ ਲੋਕਾਂ ਨੂੰ ਉਹਨਾਂ ਕਿਸਾਨਾਂ ਨੂੰ ਹੋਏਗਾ ਜਿਨ੍ਹਾਂ ਕੋਲ ਐਗਰੀਕਲਚਰ ਪੰਪ ਸੈੱਟ ਹੈ ਨਹੀਂ ਜਿਹੜੇ ਦੂਸਰੇ ਕਨੈਕਸ਼ਨ ਨੇ ਉਹ ਕਿਉਂਕਿ ਕੇਂਦਰ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ ਕਿ ਪੰਜਾਬ ਦੇ ਬਹੁਤ ਸਾਰਾ ਏਰੀਆਜ਼ ਦੇ ਵਿੱਚ ਬਲਾਕਾਂ ਦੇ ਵਿੱਚ ਪਾਣੀ نیچے ਚਲਾ ਗਿਆ ਸੋ ਉਸ ਕਰਕੇ ਇਹ ਜਿਹੜੇ ਸੋਲਰ ਪੰਪ ਨੇ ਉਹ ਦਿੱਤੇ ਜਾ ਰਹੇ ਨੇ ਔਰ ਇਹਦੇ ਨਾਲ ਜਿਹੜੇ ਡਾਰਕ ਜ਼ੋਨ ਨੇ ਜਿੱਥੇ ਪਾਣੀ ਡੂੰਘਾ ਚਲਾ ਗਿਆ ਜ਼ਰੂਰਤ ਨਾਲ ਜ਼ਿਆਦਾ ਉਹਨਾਂ ਦੇ ਵਿੱਚ ਨਾਲ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਵੀ ਲੱਗੇਗਾ ਉਹ ਵੀ 80% ਦੇ ਕਰੀਬ ਸਸਟੇਜ ਜਿਹੜੀ ਉਹ ਮਿਲੇਗੀ ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਮੇਰੀ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬਹੁਤ ਲਾਹੇਵੰਦ ਸਕੀਮ ਹੈ 60% ਇਹਦੇ ਵਿੱਚ ਸਰਕਾਰ ਵੱਲੋਂ ਪਾਇਆ ਜਾ ਰਿਹਾ ਸਿਰਫ 40% ਹੈ ਜਿਹੜਾ ਉਹ ਉਹਨਾਂ ਨੇ ਪਾਉਣਾ ਹੈ ਇਹਦਾ ਵੱਧ ਤੋਂ ਵੱਧ ਲਾਹੇ ਜਿਹੜਾ ਉਹ ਲੈਨ ਸੋਮਵਰ ਤੋਂ ਪੋਰਟਲ ਸਾਡਾ ਉਹ ਆਨਲਾਈਨ ਹੋ ਜਾਏਗਾ ਅਮਨ ਜੀ ਇਹ ਖਾਮਸ਼ੀਦ ਉਦਮ ਸਿੰਘ ਸਰਕਾਰੀ ਕਾਲਜ ਦੇ ਵਿੱਚ ਤਕਰੀਬਨ 68 ਕਰੋੜ ਰੁਪਏ ਦੀ 68 ਲੱਖ ਲਾਲੀ ਜੀ ਮਾੜਾ ਥੱਲੇ ਕਰਿਓ ਮਾਈਕ 400 ਮੀਟਰ ਦਾ ਸਟੈਂਡਰਡ ਟਰੈਕ ਹੈ ਜਿਹੜਾ ਉਹ ਉਹਦਾ ਸ਼ੁਰੂਆਤ ਕਰਨ ਲਈ ਆਇਆ ਆ ਉਹਦਾ ਨਹੀਂ ਪੱਥਰ ਰੱਖਣ ਦੇ ਲਈ ਆਇਆ ਇਹ ਉਹ ਕਾਲਜ ਹੈ ਤੇ ਇਹ ਉਹ ਧਰਤੀ ਹੈ ਉਹ ਗਰਾਊਂਡ ਹੈ ਜਿਨੇ ਬੜੇ ਤਗੜੇ ਪਲੇਅਰ ਬੜੇ ਤਗੜੇ ਅਥਲੀਟ ਜਿਹੜੇ ਉਹ ਪੈਦਾ ਕੀਤੇ ਨੇ ਮਾਨਯੋਗ ਮੁੱਖ ਮੰਤਰੀ ਭਵੰਤ ਬਾਜੀ ਵੀ ਇਸੇ ਕਾਲਜ ਦੇ ਸਟੂਡੈਂਟ ਰਹੇ ਨੇ ਸੋ ਪਹਿਲੇ ਦਿਨ ਤੋਂ ਸਾਡੀ ਕੋਸ਼ਿਸ਼ ਹੈ ਕਿ ਪੂਰੇ ਹਲਕੇ ਦੇ ਨਾਲ ਨਾਲ ਇਸ ਕਾਲਜ ਦੇ ਵਿੱਚ ਵੀ ਜਿੰਨਾ ਕੰਮ ਇਨਫਰਾਸਟ੍ਰਕਚਰ ਦਾ ਜਾਂ ਬਾਕੀ ਹੋਰ ਵੀ ਡਵੈਲਪਮੈਂਟ ਦੇ ਕੰਮ ਨੇ ਬਾਕੀ ਰਹਿੰਦੇ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ ਸੋ ਉਸੇ ਲੜੀ ਦੇ ਵਿੱਚ ਆ 18 ਲੱਖ ਰੁਪਏ ਦੇ ਲਗ ਦੇ ਨਾਲ ਇਹ ਸੈਂਟਰ ਟ੍ਰੈਕ ਹੈ ਜਿਹੜਾ 400 ਮੀਟਰ ਦਾ ਇਹ ਬਣਾਇਆ ਜਾ ਰਿਹਾ ਜਿਹਦੇ ਵਿੱਚ ਔਰ ਅੰਦਰਲੇ ਪਾਸੇ ਫੁੱਟਬਾਲ ਦਾ ਗਰਾਊਂਡ ਹੈ ਜਿਹੜਾ ਉਹ ਹੋ ਜਾਏਗਾ ਉਹਦੇ ਵਿੱਚ ਜਿਹੜੇ ਤੁਹਾਡੇ ਸਪ੍ਰਿੰਕਲ ਸਿਸਟਮ ਵਗੈਰੇ ਸਾਰਾ ਆਧੁਨਿਕ ਸਿਸਟਮ ਦੇ ਨਾਲ ਇਹ ਤਿਆਰ ਕਰਕੇ ਤਕਰੀਬਨ 4-5 ਕੁ ਮਹੀਨੇ ਦੇ ਵਿੱਚ